ਕਾਂਗਰਸ ਦੇ ਵਿੱਚ ਤੀਹ ਪਰਸੈਂਟ ਜਿਹੜੇ ਬੀਜੇਪੀ ਦੇ ਨੇ, ਇਹ ਆਇਡੈਂਟੀਫਾਈ ਤੁਸੀਂ ਤੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਨੇ ਕਰਨਾ। ਜਿਹੜੇ ਕੋਈ ਤੀਹ ਪਰਸੈਂਟ ਨੇ ਕੱਢ ਕੇ ਬਾਹਰ ਮਾਰੋ। ਇੱਕ ਗੱਲ ਵਰਕਰੋ ਸੁਣ ਲਓ, ਜੇ ਕੋਈ ਕਹਿੰਦਾ ਕਿ ਕਾਂਗਰਸ ਦੇ ਵਿੱਚ ਕੋਈ ਧੜਾ, ਕੋਈ ਧੜਾ ਨਹੀਂ ਜੇ, ਕਾਂਗਰਸ ਇੱਕ ਆ। ਤੇ ਜਿਹੜਾ ਕੋਈ ਕਹਿੰਦਾ ਮੈਂ ਧੜੇਬਾਜ਼ ਆ, ਅਲੋਕ ਜੀ, ਕੱਲ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੇ ਵਿੱਚ ਤੀਹ ਪਰਸੈਂਟ ਜਿਹੜੇ ਬੀਜੇਪੀ ਦੇ ਨੇ, ਇਹ ਆਇਡੈਂਟੀਫਾਈ ਤੁਸੀਂ ਤੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵੇ ਨੇ ਕਰਨਾ। ਜਿਹੜੇ ਕੋਈ ਤੀਹ ਪਰਸੈਂਟ ਨੇ ਕੱਢ ਕੇ ਬਾਹਰ ਮਾਰੋ ਤੇ ਉਹਨਾਂ ਨੂੰ ਲੈ ਕੇ ਆਓ। ਆਪਾਂ ਗੱਲਾਂ ਕਰਦੇ, ਬਾਜਵਾ ਸਾਹਿਬ ਗੁੱਸਾ ਨਾ ਕਰਿਓ, ਆਪਾਂ ਕਹਿੰਦੇ ਨਾ ਸਾਡੇ ਕੋਲ ਬੱਤੀ ਸਾਡੇ ਨਾਲ, ਅਸੀਂ ਬੱਤੀ ਚੋਰ ਨਹੀਂ ਗੇ ਲੈਣੇ ਉਹਨਾਂ ਚੋਂ ਇੱਕ ਵੀ। ਅੱਛਾ, ਦੰਦਾਂ ਦੀ ਗੱਲ ਕੀਤੀ ਆ, ਉਹ ਉਹਨਾਂ ਬੱਤੀਆਂ ਚੋਂ ਆਹ ਸਾਡੇ ਕੋਲ ਬੈਠੇ ਨੇ, ਟਿਕਟਾਂ ਇਹ ਲੈਣਗੇ ਤੇ ਪੰਜਾਬ ਦੇ ਐਮਐਲਏ ਇਹ ਬਣ ਕੇ ਆਉਣਗੇ। ਅਸੀਂ ਚੋਰ ਕੋਈ ਨਹੀਂ ਕਾਂਗਰਸ ਚ ਘੁਸਣ ਦਿਆਂਗੇ।